ਅੱਜ ਜੇਕਰ ਤੁਸੀਂ ਨਵੇਂ ਸਾਲ ਦੀ ਪਾਰਟੀ ਦੇ ਲਈ ਆਨਲਾਈਨ ਫੂਡ ਆਰਡਰ ਕਰਨ ਦਾ ਵਿਚਾਰ ਬਣਾ ਰਹੇ ਹੋ, ਤਾਂ ਉਸ ਤੋਂ ਪਹਿਲਾਂ ਇਹ ਖਬਰ ਜ਼ਰੂਰ ਦੇਖ ਲਿਓ, ਕਿਉਂਕਿ ਅੱਜ ਯਾਨੀ ਕਿ 31 ਦਸੰਬਰ ਨੂੰ ਨਿਊ ਈਅਰ ਪਾਰਟੀ ਦੇ ਲਈ ਤੁਹਾਨੂੰ ਡਿਲੀਵਰੀ ਆਪਸ਼ਨ ਅਵੇਲੇਬਲ ਹੀ ਨਹੀਂ ਹੋਏਗਾ, ਯਾਨੀ ਕਿ ਕੋਈ ਵੀ ਡਿਲੀਵਰੀ ਪਾਰਟਨਰ ਤੁਹਾਡੇ ਘਰ ਤੱਕ ਖਾਣਾ ਨਹੀਂ ਪਹੁੰਚਾਏਗਾ। ਜੇਕਰ ਤੁਸੀਂ ਸੋਚ ਰਹੇ ਹੋ ਕਿ ਘਰ ਬੈਠੇ ਤੁਸੀਂ ਆਪਣੇ ਯਾਰਾਂ ਦੋਸਤਾਂ ਦੇ ਨਾਲ ਤੇ ਪਰਿਵਾਰ ਦੇ ਨਾਲ ਨਵੇਂ ਸਾਲ ਨੂੰ ਮਨਾਓਗੇ ਤੇ ਆਨਲਾਈਨ ਫੂਡ ਆਰਡਰ ਕਰ ਦੋਗੇ, ਤਾਂ ਇਹ ਅੱਜ ਥੋੜਾ ਜਿਹਾ ਮੁਸ਼ਕਿਲ ਰਹਿਣ ਵਾਲਾ ਹੈ, ਕਿਉਂਕਿ ਅੱਜ Zomato, Swiggy, Blinkit, Zepto ਤੇ Amazon ਵਾਲੇ ਜੋ ਡਿਲੀਵਰੀ ਪਾਰਟਨਰ ਨੇ, ਉਹ ਸਾਰੇ ਹੀ ਹੜਤਾਲ ਤੇ ਨੇ। ਔਰ ਇਸ ਕਰਕੇ ਇਹ ਖਬਰ ਹੋਰ ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈ, ਕਿਉਂਕਿ ਅੱਜ ਨਵੇਂ ਸਾਲ ਵਾਲੀ ਰਾਤ ਹੈ। ਅੱਜ ਰਾਤ 12 ਵਜੇ ਤੋਂ ਨਵਾਂ ਸਾਲ ਚੜ੍ਹ ਜਾਏਗਾ ਤੇ ਵੈਸੇ ਤਾਂ ਹੋਟਲਾਂ ਦੇ ਵਿੱਚ, ਕਲੱਬਾਂ ਦੇ ਵਿੱਚ ਪਾਰਟੀ ਰੱਖੀ ਹੁੰਦੀ ਹੈ, ਬਹੁਤ ਸਾਰੇ ਲੋਕ ਉੱਥੇ ਆਪਣਾ ਨਵਾਂ ਸਾਲ ਮਨਾਉਣ ਜਾਂਦੇ ਨੇ, ਪਰ ਕਈ ਲੋਕ ਅਜਿਹੇ ਹੁੰਦੇ ਨੇ ਜੋ ਘਰਾਂ ਦੇ ਵਿੱਚ ਬੈਠ ਕੇ ਆਪਣੀ ਪਰਿਵਾਰਾਂ ਦੇ ਨਾਲ, ਯਾਰਾਂ ਦੋਸਤਾਂ ਦੇ ਨਾਲ ਨਵੇਂ ਸਾਲ ਦਾ ਜਸ਼ਨ ਮਨਾਉਂਦੇ ਨੇ, ਨਵੇਂ ਸਾਲ ਨੂੰ welcome ਕਰਦੇ ਨੇ, ਪਰ ਨਾਲ ਹੀ ਨਾਲ ਆਨਲਾਈਨ ਫੂਡ ਆਰਡਰ ਕਰ ਦਿੰਦੇ ਨੇ। ਪਰ ਕਿਉਂਕਿ ਅੱਜ Zomato, Swiggy ਵਾਲੇ ਸਾਰੇ ਹੀ ਗਿਗ ਪਾਰਟਨਰਸ ਸਟ੍ਰਾਈਕ ਤੇ ਨੇ, ਹੜਤਾਲ ਤੇ ਨੇ, ਤਾਂ ਇਸ ਕਰਕੇ ਤੁਹਾਨੂੰ ਨਵੇਂ ਸਾਲ ਦੀ ਪਾਰਟੀ ਦਾ ਇੰਤਜ਼ਾਮ ਪਹਿਲਾਂ ਹੀ ਕਰ ਲੈਣਾ ਚਾਹੀਦਾ ਹੈ, ਕਿਉਂਕਿ ਨਹੀਂ ਤਾਂ ਅਖੀਰਲੇ ਵਕਤ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕਿਉਂਕਿ ਜੇਕਰ ਇਹ ਗਿਗ ਪਾਰਟਨਰਸ ਹੜਤਾਲ ਤੇ ਨੇ, ਤਾਂ ਜਾਂ ਤਾਂ ਰੈਸਟੋਰੈਂਟ ਵਾਲੇ ਆਪਣਾ ਡਿਲੀਵਰੀ ਪਾਰਟਨਰ ਤੁਹਾਡੇ ਘਰ ਤੱਕ ਪਹੁੰਚਾਣਗੇ। ਇਸ ਦੇ ਨਾਲ ਨੁਕਸਾਨ ਇਹ ਹੋ ਸਕਦਾ ਹੈ ਕਿ ਆਰਡਰ ਦੇ ਵਿੱਚ ਕਾਫੀ ਡਿਲੇ ਹੋ ਸਕਦਾ ਹੈ, ਆਰਡਰ ਕੈਂਸਲ ਹੋ ਸਕਦਾ ਹੈ। ਹੋ ਸਕਦਾ ਹੈ ਜ਼ਿਆਦਾ ਆਰਡਰ ਦੀ ਲਿਸਟ ਹੋਵੇ ਤਾਂ ਰੈਸਟੋਰੈਂਟ ਵਾਲੇ ਤੁਹਾਡਾ ਆਰਡਰ ਅਸੈਪਟ ਹੀ ਨਾ ਕਰਨ, ਜਾਂ ਫਿਰ ਉਹ ਡਿਲੀਵਰੀ ਦੇ ਲਈ ਕੁਝ ਹੋਰ ਜ਼ਿਆਦਾ ਵਧਾ ਕੇ ਤੁਹਾਡੇ ਤੋਂ ਪੈਸੇ ਵਸੂਲ ਕਰਨਗੇ। ਸੋ ਕਿਉਂਕਿ Zomato, Swiggy ਤੇ ਹੋਰ ਡਿਲੀਵਰੀ ਪਾਰਟਨਰਾਂ ਤੇ 10 ਮਿੰਟ ਦੇ ਵਿੱਚ ਫੂਡ ਨੂੰ ਡਿਲੀਵਰ ਕਰਨ ਦਾ ਪ੍ਰੈਸ਼ਰ ਹੁੰਦਾ, ਦਬਾਅ ਹੁੰਦਾ, ਇਸ ਕਰਕੇ ਉਹਨਾਂ ਨੇ ਕਿਹਾ ਸੀ ਕਿ ਨਾ ਤਾਂ ਸਾਨੂੰ ਇੰਨੀ ਕਮਾਈ ਹੁੰਦੀ ਹੈ ਤੇ ਦੂਜਾ ਸਾਡੀ ਜਾਨ ਨੂੰ ਖਤਰਾ ਵੀ ਹੁੰਦਾ ਹੈ, ਕਿਉਂਕਿ ਜਦੋਂ ਆਰਡਰ ਟਾਈਮ ਤੇ ਨਹੀਂ ਪਹੁੰਚਦਾ, ਥੋੜੀ ਜਿਹੀ ਵੀ ਦੇਰੀ ਹੋ ਜਾਂਦੀ ਹੈ ਟ੍ਰੈਫਿਕ ਕਰਕੇ ਜਾਂ ਕਿਸੇ ਹੋਰ ਕਾਰਨ ਕਰਕੇ, ਤਾਂ ਕਈ ਵਾਰ ਲੋਕ ਉਹਨਾਂ ਦੇ ਨਾਲ ਬਦਸਲੂਕੀ ਕਰਦੇ ਨੇ, ਗਲਤ ਤਰੀਕੇ ਦੇ ਨਾਲ ਵਿਵਹਾਰ ਕਰਦੇ ਨੇ। ਸੋ ਇਹ ਸਾਰੀਆਂ ਗੱਲਾਂ ਜੋ ਨੇ ਇਹ ਗਿਗ ਪਾਰਟਨਰਸ ਨੇ ਸਾਹਮਣੇ ਰੱਖੀਆਂ, ਸੋ ਇਸੇ ਕਰਕੇ ਅੱਜ ਉਹ ਹੜਤਾਲ ਤੇ ਨੇ। ਸੋ ਜੇਕਰ ਤੁਸੀਂ ਅੱਜ ਆਪਣੇ ਘਰ ਦੇ ਵਿੱਚ ਬੈਠ ਕੇ ਨਵੇਂ ਸਾਲ ਦੀ ਪਾਰਟੀ ਮਨਾਉਣ ਜਾ ਰਹੇ ਹੋ, ਪਰ ਫੂਡ ਤੁਸੀਂ ਸੋਚ ਰਹੇ ਹੋ ਕਿ ਬਾਹਰ ਤੋਂ ਆਰਡਰ ਕਰੋਗੇ, ਤਾਂ ਆਪਣਾ ਇੰਤਜ਼ਾਮ ਪਹਿਲਾਂ ਹੀ ਕਰ ਲਿਓ, ਨਹੀਂ ਤਾਂ ਤੁਹਾਡੇ ਨਵੇਂ ਸਾਲ ਦੀ ਪਾਰਟੀ ਦੇ ਵਿੱਚ ਜਾਂ ਕਹਿ ਲਈਏ ਜਸ਼ਨ ਦੇ ਵਿੱਚ ਖਲਲ ਪੈ ਸਕਦਾ ਹੈ।